ਮਸ਼ੀਨ ਵਰਕ ਦੇ ਸੂਟ ਹਮੇਸ਼ਾ ਆਪਾਂ ਐਡ ਕਰਦੇ ਰਹਿੰਦੇ ਹਾਂ। ਇਹ ਵਾਲੇ ਸੂਟ ਵੀ ਮਸ਼ੀਨ ਵਰਕ ਦੇ ਬਣੇ ਹੋਏ ਨੇ, ਬਟ ਇਹ ਸਿੰਗਲ ਟਾਂਕੇ ਨਾਲ ਬਣੇ ਹੋਏ ਨੇ। ਬਹੁਤ ਜ਼ਿਆਦਾ ਬਰੀਕੀ ਦਾ ਇਹ ਕੰਮ ਹੁੰਦਾ ਹੈ। ਬਹੁਤ ਪਿਆਰੇ ਸੂਟ ਬਣ ਕੇ ਰੈਡੀ ਹੁੰਦੇ ਨੇ। ਇਸ ਤਰ੍ਹਾਂ ਲੱਗ ਰਿਹਾ ਜਿਵੇਂ ਪ੍ਰਿੰਟ ਕੀਤਾ ਹੁੰਦਾ, ਪਿਓਰ ਕਾਟਨ ਹੋਏਗੀ। ਇਹ ਵੀ ਸਮਰ ਕਲੈਕਸ਼ਨ ਹੈ ਜੀ। ਬਹੁਤ ਸੋਹਣੀ ਪਾਰਟੀ ਵੀਅਰ ਸੂਟਸ ਹੁੰਦੇ ਨੇ। ਵਿਸਕੋਸ ਔਰਗੈਂਜ਼ਾ ਹੁੰਦਾ ਹੈ। ਬਾਟਮ ਦੇ ਉੱਪਰ ਵੀ ਪੌਂਚਾ ਤੇ ਵਰਕ ਆਏਗਾ। ਇਹ ਜਾਰਜੱਟ ਆ ਜੀ। ਜਾਰਜੱਟ ਵੀ ਸਮਰ ਦੇ ਵਿੱਚ ਤੁਸੀਂ ਈਜ਼ੀਲੀ ਵੇਅਰ ਕਰ ਸਕਦੇ ਹੋ। ਇਹਦਾ ਫਰੰਟ ਤੇ ਵਰਕ ਆਏਗਾ ਐਂਡ ਦੁਪੱਟੇ ਨੂੰ ਬਹੁਤ ਸੋਹਣੀ ਲੈਸਸ ਲਾ ਕੇ ਵਿੱਚ ਹੈਂਡ ਪੇਂਟ ਕੀਤਾ ਹੋਇਆ। ਬਹੁਤ ਸੋਹਣੇ ਚ ਕਲਰ ਆਉਣਗੇ। ਇਹ ਵੀ ਕਾਟਨ ਹੈ ਜੀ। ਮੈਚਿੰਗ ਸੂਟ ਹੋਣਗੇ ਪ੍ਰਿੰਟ ਕਾਟਨ ਦੇ ਐਂਡ ਦੁਪੱਟਿਆਂ ਦੇ ਵਿੱਚ ਬਹੁਤ ਸੋਹਣਾ ਇਹਨਾਂ ਦੇ ਮਿਰਰ ਵਰਕ ਦਿੱਤਾ ਹੋਇਆ। ਇਹ ਸਰਦਾਰੀ ਸੂਟ ਆ ਜੀ। ਕਾਟਨ ਦੇ ਵਿੱਚ ਬਹੁਤ ਸੋਹਣੇ ਮੈਚਿੰਗ ਸੂਟ ਆਉਣਗੇ ਜੀ। ਸਪੈਸ਼ਲ ਇਹਨਾਂ ਦੇ ਦੁਪੱਟੇ ਐਂਡ ਕਲਰਸ ਬਹੁਤ ਜ਼ਿਆਦਾ ਪਿਆਰੇ ਹੈਗੇ ਨੇ। ਇਹ ਵੀ ਤੁਸੀਂ ਬਾਈ ਕਰ ਸਕਦੇ ਹੋ ਐਂਡ ਇਹ ਥੋੜ੍ਹੇ ਕੋਸਟਲੀ ਜ਼ਰੂਰ ਹੋਣਗੇ ਅੱਜ ਦੀ ਵੀਡੀਓ ਵਾਲੇ ਸੂਟ, ਬਟ ਬਹੁਤ ਜ਼ਿਆਦਾ ਪਿਆਰੇ ਨੇ ਐਂਡ ਇਹ ਪਾਰਟੀ ਵੇਅਰ ਸੂਟਸ ਨੇ। ਜਿਨ੍ਹਾਂ ਨੇ ਵੀ ਪਾਰਟੀ ਵੇਅਰ ਸੂਟ ਕਰੇਪ ਦੇ ਵਿੱਚ ਲੈਣੇ ਹੋਣ ਤਾਂ ਇਹ ਸਾਰੇ ਸੂਟ ਆਪਣੇ ਕੋਲ ਅਵੇਲੇਬਲ ਹੈਗੇ, ਤੁਸੀਂ ਲੈ ਸਕਦੇ। Thank you.